ਵਿਰੋਧੀ ਧਿਰਾਂ ਵੱਲੋਂ ਆਏ ਦਿਨ CM ਭਗਵੰਤ ਮਾਨ ਦੇ ਖਿਲਾਫ ਤੰਜ ਕੱਸੇ ਜਾ ਰਹੇ ਨੇ। ਗੱਲਾਂ ਇੱਥੋਂ ਤੱਕ ਪਹੁੰਚ ਗਈਆਂ ਕਿ CM ਭਗਵੰਤ ਮਾਨ ਨੂੰ ਲਾਹੁਣ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ। ਪ੍ਰਤਾਪ ਬਾਜਵਾ ਲਗਾਤਾਰ ਇਸ ਗੱਲ ਦੇ ਉੱਤੇ ਦਾਅਵਾ ਕਰਦੇ ਪਏ ਹੈ ਕਿ CM ਭਗਵੰਤ ਮਾਨ ਨੂੰ ਕੁਰਸੀ ਤੋਂ ਲਾਹੁਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਹੈ ਔਰ ਇੱਥੋਂ ਤੱਕ ਵੀ ਅਪੀਲ ਕਰਦੇ ਪਏ ਕਿ ਪੰਜਾਬ ਵਾਸਤੇ ਵੀ ਕੋਈ ਮਹਿਲਾ CM ਲੱਭ ਲਈ ਜਾਵੇ। ਆਏ ਦਿਨ ਇਦਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਖਾਸ ਕਰਕੇ ਪ੍ਰਤਾਪ ਬਾਜਵਾ ਵੱਲੋਂ। ਪਰ ਇਦਾਂ ਕਿਹਾ ਕਿਉਂ ਜਾ ਰਿਹਾ? ਪ੍ਰਤਾਪ ਬਾਜਵਾ ਕੋਲ ਇਦਾਂ ਦਾ ਕਿਹੜਾ ਤੱਥ ਆ ਜਿਸ ਆਧਾਰ ਦੇ ਉੱਤੇ ਉਸ ਗੱਲ ਦਾ ਦਾਅਵਾ ਕਰ ਰਹੇ ਆ ਕਿ CM ਭਗਵੰਤ ਮਾਨ ਨੂੰ CM ਦੀ ਕੁਰਸੀ ਤੋਂ ਲਾਹੁਣ ਦਾ ਪ੍ਰੋਗਰਾਮ ਚੱਲਦਾ ਪਿਆ? ਹਾਲਾਂਕਿ CM ਭਗਵੰਤ ਮਾਨ ਦੇ ਵੱਲੋਂ ਇਦਾਂ ਦਾ ਕੋਈ ਤੱਥ ਪੇਸ਼ ਨਹੀਂ ਕੀਤਾ ਗਿਆ ਜਾਂ ਫਿਰ ਅੰਦਰ ਖਾਤੇ ਕਈ ਇਦਾਂ ਦੀ ਗੱਲ ਸਾਹਮਣੇ ਆ ਰਹੀ, ਪਰ ਪ੍ਰਤਾਪ ਬਾਜਵਾ ਬੜੇ ਕੰਕਰੀਟ ਤਰੀਕੇ ਦੇ ਨਾਲ ਇਹ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਕ ਟਵੀਟ ਸ਼ੇਅਰ ਕੀਤਾ ਹੈ, ਉਸ ਟਵੀਟ ਦੇ ਵਿੱਚ ਹੋ ਸਕਦਾ ਕਿ ਇਸ ਸਵਾਲ ਦਾ ਜਵਾਬ ਲੱਭ ਜਾਵੇ। ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਪ੍ਰਤਾਪ ਬਾਜਵਾ ਆਪਣੇ ਟਵੀਟ ਵਿੱਚ ਲਿਖਦੇ ਨੇ ਕਿ ਦਿੱਲੀ ਦੇ ਮੁੱਖ ਮੰਤਰੀ ਵਜੋਂ ਆਤਿਸ਼ੀ ਦੀ ਨਿਯੁਕਤੀ ਉੱਤੇ CM ਭਗਵੰਤ ਮਾਨ ਦੀ ਖਾਮੋਸ਼ੀ ਬਹੁਤ ਕੁਝ ਕਹਿ ਰਹੀ ਹੈ। ਕੀ ਮੁੱਖ ਮੰਤਰੀ ਭਗਵੰਤ ਮਾਨ ਇਸ ਲਈ ਲਾਪਤਾ ਹੋ ਗਏ ਨੇ ਕਿਉਂਕਿ ਉਹਨਾਂ ਨੂੰ ਡਰ ਹੈ ਕਿ ਪੰਜਾਬ ਵਿੱਚ ਉਹਨਾਂ ਦੀ ਆਪਣੀ ਕੁਰਸੀ ਜਾਣ ਵਾਲੀ ਹੈ? ਪੰਜਾਬ ਉਹਨਾਂ ਦੀ ਅਗਵਾਈ ਵਿੱਚ ਬੇਲੋੜੇ ਸੰਘਰਸ਼ ਕਰ ਰਿਹਾ ਹੈ। ਇਸ ਵਿੱਚ ਕੋਈ ਹੈਰਾਨੀ ਦੀ ਗੱਲ ਨਹੀਂ ਹੈ ਕਿ ਇਸ ਵਾਸਤੇ ਉਹਨਾਂ ਨੂੰ ਆਪਣੀ ਕੁਰਸੀ ਛੱਡਣ ਲਈ ਕਿਹਾ ਜਾ ਸਕਦਾ ਹੈ। ਆਪ ਦੀ ਅੰਦਰੂਨ ਹਫੜਾ ਦਫੜੀ ਪੰਜਾਬ ਦੀ ਭਲਾਈ ਨੂੰ ਤਰਜੀਹ ਦੇਣ ਵਿੱਚ ਉਹਨਾਂ ਦੀ ਅਸਫਲਤਾ ਨੂੰ ਦਰਸਾਉਂਦੀ ਹੈ। ਪ੍ਰਤਾਪ ਬਾਜਵਾ ਕਹਿੰਦੇ ਨੇ ਕਿ CM ਭਗਵੰਤ ਮਾਨ ਨੇ ਕੋਈ ਟਿੱਪਣੀ ਨਹੀਂ ਕੀਤੀ ਆਤਿਸ਼ੀ ਨੂੰ CM ਲਾਉਣ ਤੋਂ ਬਾਅਦ, ਜਿਸ ਵਾਸਤੇ ਹੋ ਸਕਦਾ ਹੈ ਕਿ CM ਭਗਵੰਤ ਮਾਨ ਆਪਣੀ ਕੁਰਸੀ ਜਾਣ ਤੋਂ ਵੀ ਡਰੇ ਹੋਣ। ਹਾਲਾਂਕਿ ਪ੍ਰਤਾਪ ਬਾਜਵਾ ਦੇ ਇਸ ਬਿਆਨ ਦੇ ਵਿੱਚ ਕੋਈ ਕੰਕਰੀਟ ਤੱਥ ਨਹੀਂ ਹੈ, ਪਰ ਤਾਂ ਵੀ ਹੁਣ ਇਹ ਜ਼ਰੂਰੀ ਨਹੀਂ ਕਿ CM ਭਗਵੰਤ ਮਾਨ ਇਸ ਉੱਤੇ ਕੋਈ ਟਿੱਪਣੀ ਕਰਨ, ਕੋਈ ਟਿੱਪਣੀ ਵਾਜਬ ਟਿੱਪਣੀ ਸਾਹਮਣੇ ਰੱਖਣ। ਪਰ ਹਾਂ, arvindkejriwal ਨੂੰ ਲੈ ਕੇ CM ਭਗਵੰਤ ਮਾਨ ਹਮੇਸ਼ਾ ਟਿੱਪਣੀ ਕਰਦੇ ਰਹੇ ਨੇ। ਔਰ ਇੱਕ ਸਵਾਲ ਇਹ ਵੀ ਹੈ ਕਿ ਹੁਣ ਇਹਨਾਂ ਕੁਝ ਦਿਨਾਂ ਦੇ ਵਿੱਚ CM ਭਗਵੰਤ ਮਾਨ ਦੀ ਜਿਹੜੀ ਟਿੱਪਣੀ ਕਰਨ ਦੀ ਰਫ਼ਤਾਰ ਹੈ ਉਹ ਮੱਧਮ ਤਾਂ ਪਈ ਹੈ। CM ਭਗਵੰਤ ਮਾਨ ਜਿਹੜੇ ਟਵੀਟਸ ਪਾਉਂਦੇ ਸੀ ਉਹਨਾਂ ਦੇ ਵਿੱਚ ਕੁਝ ਗਿਰਾਵਟ ਤਾਂ ਜ਼ਰੂਰ ਆਈ ਹੈ। ਹੁਣ ਕੀ ਉਸ ਗਿਰਾਵਟ ਨੂੰ ਇਹਦੇ ਨਾਲ ਜੋੜਿਆ ਜਾਣਾ ਚਾਹੀਦਾ ਜਿਵੇਂ ਪ੍ਰਤਾਪ ਬਾਜਵਾ ਕਰ ਰਹੇ ਹੈ? ਇਹ ਆਪਣੇ ਆਪ 'ਚ ਇੱਕ ਸਵਾਲ ਹੈ ਔਰ ਜੋ ਪ੍ਰਤਾਪ ਬਾਜਵਾ ਗੱਲ ਕਰ ਰਹੇ ਹੈ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਖੈਰ, ਇਸ ਸਵਾਲ ਦਾ ਜਵਾਬ ਕਦੋਂ ਮਿਲੇਗਾ ਕਦੋਂ ਨਹੀਂ, ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।